ਬਣੀ ਪ੍ਰੀਤ ਬਣੀ ਪ੍ਰੀਤ ਬਣੀ, Moo Laalan Sio Preeth Banee ਪ੍ਰੀਤ ਬਣੀ। ਮੂਲਾ
ਲਾਲਨ ਸਿਉ ਪ੍ਰੀਤ ਬਨੀ ਪ੍ਰੀਤ ਬਨੀ।
ਪੜੋ ਜੀ, Moo Laalan Sio Preeth Banee ਪ੍ਰੀਤ ਬਣੀ। Moo Laalan Sio Preeth
ਮੂ ਲਾਲਨ ਸਿਉ ਪ੍ਰੀਤ ਬਨੀ ਪ੍ਰੀਤ ਬਨੀ।
ਪ੍ਰੀਤ ਬਣੀ। ਆਹ ਜਿਹੜੇ ਸ਼ਬਦ ਨੇ ਨਾ ਅਸੀਂ ਪੜ੍ਹ ਰਹੇ ਹਾਂ, ਜਿਹੜੇ ਦਿਹਾੜੇ ਅਸੀਂ ਮਨਾ ਰਹੇ ਹਾਂ, ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਬਰਸੀ, ਇਹ ਸ਼ਬਦ ਉਹਨਾਂ ਦੇ ਜੀਵਨ ਦੀ ਵਿਆਖਿਆ ਕਰਦੇ ਨੇ। ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ।
ਸਵਾਮੀ
ਇਹ ਸਮਰਪਣ ਹੈ, ਆਪਣਾ ਆਪ ਸਮਰਪਣ ਕਰ ਦੇਣਾ ਗੁਰੂ ਦੇ ਅੱਗੇ। ਮਾਲਕਾ ਤੇਰਾ ਸਾਰਾ ਕੁਛ, ਇਹ ਸਰੀਰ ਵੀ ਤੇਰਾ ਹੈ। ਅਸਲ ਵਿੱਚ ਸਾਰੀ ਹੀ ਪ੍ਰੇਮ ਦੀ ਖੇਡ ਹੈ, ਪ੍ਰੇਮ ਤੋਂ ਬਿਨਾਂ ਕੁਛ ਵੀ ਨਹੀਂ। ਤੇ ਜਿਹੜਾ ਪ੍ਰੇਮ ਕਰਦਾ ਹੈ ਉਹੀ ਸਭ ਕੁਛ ਅਰਪਣ ਕਰਦਾ ਹੈ, ਕਿਉਂਕਿ ਇਸ ਦੁਨੀਆ ਦੇ ਉੱਪਰ ਇੱਕ ਪ- ਪਿਆਰ ਦੀ ਦੁਨੀਆ ਹੈ ਤੇ ਇੱਕ ਵਪਾਰ ਦੀ। ਵਪਾਰ ਦੀ ਦੁਨੀਆ ਵਿੱਚ ਲੈਣ ਦੇਣ ਕੀਤਾ ਜਾਂਦਾ ਹੈ, ਕਿੱਥੋਂ ਫਾਇਦਾ ਹੁੰਦਾ ਹੈ, ਆਹ ਕੁਝ ਦਿੱਤਾ ਹੈ ਤੇ ਇਹਦੇ ਵੱਟੇ ਕੀ ਮਿਲੇਗਾ, ਇਹ ਕੁਛ ਹੁੰਦਾ ਹੈ ਨਾ। ਪਰ ਪਿਆਰ ਦੀ ਦੁਨੀਆ ਵਿੱਚ ਇਸ ਤਰ੍ਹਾਂ ਨਹੀਂ ਹੈ। ਪਿਆਰ ਦੀ ਦੁਨੀਆ ਦੇ ਵਿੱਚ ਅਰਪਣ ਹੈ, ਸਭ ਕੁਛ ਅਰਪਣ ਕੀਤਾ ਜਾਂਦਾ ਹੈ। ਆਹ ਜਿਹੜੇ ਬੋਲ ਅਸੀਂ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ
ਗਲੀ ਮੇਰੀ ਆਓ,
ਕਾਣ
ਕਾਨ ਨਾ ਕੀ
ਕਾਣ ਨਾ ਕੀਜੈ।
ਨਾ ਕੀਜੈ।
ਇਹ ਪਿਆਰ ਹੈ। ਸਮਰਪਣ ਤੋਂ ਬਿਨਾਂ ਕੁਛ ਵੀ ਨਹੀਂ। ਜਦੋਂ ਅਸੀਂ ਸੱਚ ਜਾਣਿਓ ਆਪਣਾ ਇਤਿਹਾਸ ਫੋਲਦੇ ਹਾਂ, ਇੱਥੇ ਸਿਖਰ ਹੈ ਬੰਦਗੀ ਕਰਨ ਵਾਲਿਆਂ ਵੱਲ ਦੇਖਾਂਗੇ, ਉਹਨਾਂ ਦੀ ਲਿਸਟ ਦੇਖਾਂਗੇ, ਇੱਕ ਤੋਂ ਇੱਕ ਚੜ੍ਹੰਦੀਆਂ ਨੇ, ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਤੇਰਾ ਨਾਉ ਜੀਓ। ਇੱਕ ਤੋਂ ਇੱਕ ਮਹਾਂਪੁਰਖ ਹੋਣੇ ਆ। ਗੱਲ ਕਰ ਸਨ ਬਾਬਾ ਪ੍ਰੇਮ ਸਿੰਘ ਦੀ ਬਰਸੀ ਮਨਾਈ, ਸੰਤ ਬਾਬਾ ਅਤਰ ਸਿੰਘ ਜੀ ਦੀ ਗੱਲ ਕਰੀਏ, ਸੰਤ ਬਾਬਾ ਆਨੰਦ ਸਿੰਘ ਜੀ ਦੀ ਗੱਲ ਕਰੀਏ, ਬਾਬਾ ਕਰਮ ਸਿੰਘ ਦੀ ਗੱਲ ਕਰੀਏ, ਬਾਬਾ ਜਵਾਲਾ ਸਿੰਘ ਉਹਨਾਂ ਦੀ ਗੱਲ ਕਰੀਏ, ਬਾਬਾ ਨਿਧਾਨ ਸਿੰਘ ਦੀ ਗੱਲ ਕਰੀਏ, ਇੱਕ ਤੋਂ ਇੱਕ ਮਹਾਂਪੁਰਖ ਬੰਦਗੀ ਵਾਲੇ, ਇੱਕ ਤੋਂ ਇੱਕ। ਤੇ ਜਦੋਂ ਇੱਥੇ ਸੇਵਾ ਕਰਨ ਦੀ ਗੱਲ ਕਰਾਂਗੇ, ਸੇਵਾ ਕਰਨ ਵਾਲੇ ਵੀ ਇੱਕ ਤੋਂ ਇੱਕ। ਇੱਥੇ ਭਾਈ ਮੰਝ ਦੀ ਗੱਲ ਹੋਵੇਗੀ, ਭਾਈ ਜੋਧ ਦੀ ਗੱਲ ਹੋਵੇਗੀ, ਭਾਈ ਬਹਿਲੋ ਦੀ ਗੱਲ ਹੋਊਗੀ, ਸੇਵਾ ਕਰਨ ਵਾਲੇ ਵੀ ਇੱਕ ਤੋਂ ਇੱਕ। ਤੇ ਜਦੋਂ ਇੱਥੇ ਸ਼ਹੀਦਾਂ ਦੀ ਦਾਸਤਾਨ ਫੋਲਾਂਗੇ, ਸ਼ਹੀਦਾਂ ਦੀ ਗੱਲ ਕਰਾਂਗੇ, ਤੇ ਸੱਚ ਜਾਣਿਓ, ਵਿਚਾਰ ਕੇ ਦੇਖਿਓ, ਇੱਥੇ ਇੱਕ ਤੋਂ ਇੱਕ ਸ਼ਹੀਦ ਮਿਲੂਗਾ, ਇੱਕ ਤੋਂ ਇੱਕ। ਇਹ ਕੌਮ ਦੇ ਹਿੱਸੇ ਆ ਸਾਡੀ ਦੇ। ਪਰ ਇੱਕ ਗੱਲ ਯਾਦ ਰੱਖਿਓ, ਭਾਵਾਂ ਕੋਈ ਬੰਦਗੀ ਕਰਨਾ ਚਾਹੁੰਦਾ ਹੈ, ਭਾਵਾਂ ਕੋਈ ਸੇਵਾ ਕਰਨਾ ਚਾਹੁੰਦਾ ਹੈ, ਭਾਵਾਂ ਕੋਈ ਸ਼ਹੀਦ ਹੋਣਾ ਚਾਹੁੰਦਾ ਹੈ, ਇਹ ਤਿੰਨੇ ਗੱਲਾਂ ਵਿੱਚ ਸਮਰਪਣ ਬਹੁਤ ਜ਼ਰੂਰੀ ਹੈ। ਜੇ ਸਮਰਪਣ ਨਹੀਂ, ਫਿਰ ਕੁਝ ਵੀ ਨਹੀਂ ਹੋਣਾ। ਜੇ ਬੰਦਗੀ ਕਰਨੀ, ਸਾਹਿਬ ਕਹਿੰਦੇ ਕਰ ਬੰਦਗੀ, ਛਾਡ ਮੈਂ ਮੇਰਾ।
ਮੇਰਾ
ਪਹਿਲਾਂ ਆਪਣਾ ਆਪ ਛੱਡ, ਆਪਣਾ ਆਪ ਅਰਪਣ ਕਰ ਗੁਰੂ ਦੇ ਅੱਗੇ, ਫਿਰ ਬੰਦਗੀ ਹੋਵੇਗੀ। ਤੇ ਜੇ ਸੇਵਾ ਕਰਨੀ ਹੈ, ਸਾਹਿਬ ਕਹਿੰਦੇ ਆਪ ਗਵਾਏ ਸੇਵਾ ਕਰੇ।
ਸੇਵਾ ਕਰੇ,
ਕਹਿੰਦੇ ਪਹਿਲਾਂ ਆਪਣਾ ਆਪ ਗਵਾ, ਆਪਣਾ ਆਪ ਅਰਪਣ ਕਰ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜੇ ਸੇਵਾ ਕਰਨੀ, ਸਾਹਿਬ ਕਹਿੰਦੇ ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਨੀ।
ਆਗਿਆ ਭਾਣੀ।
ਗੁਰੂ ਦੇ ਹੁਕਮ ਵਿੱਚ, ਗੁਰੂ ਦੀ ਆਗਿਆ ਵਿੱਚ ਆ। ਇੱਥੋਂ ਹੁਣ ਮੈਨੂੰ ਇੱਕ ਗੱਲ ਛੋਟੀ ਜਿਹੀ ਚੇਤਾ ਆ ਗਈ, ਮੈਂ ਆਪ ਜੀ ਨਾਲ ਸਾਂਝੀ ਕਰ ਜਾਵਾਂ। ਗੁਰੂ ਦੀ ਆਗਿਆ ਵਿੱਚ ਰਹਿਣਾ। ਅੱਜ ਦੁਨੀਆ ਦੇ ਉੱਪਰ ਸੇਵਾ ਦੇ ਉੱਪਰ ਜਿਹੜੇ ਟਰਸਟ ਬਣੇ ਨੇ, ਸਭ ਤੋਂ ਵੱਧ ਟਰਸਟ ਸਾਨੂੰ ਮਿਲਣਗੇ ਭਾਈ ਕਨ੍ਹਈਆ ਜੀ ਦੇ ਨਾਮ ਤੇ। ਭਾਈ ਕਨ੍ਹਈਆ ਜੀ, ਕਿਉਂਕਿ ਉਹ ਜਾਤ ਪਾਤ ਮਜਹਬ ਤੋਂ ਉੱਪਰ ਉੱਠ ਕੇ ਗੱਲ ਹੈ। ਉਹ ਸਭ ਤੋਂ ਵੱਧ ਤੁਹਾਨੂੰ ਟਰਸਟ ਮਿਲਣਗੇ ਭਾਈ ਕਨ੍ਹਈਆ ਜੀ ਦੇ ਨਾਮ ਤੇ। ਜਦੋਂ ਭਾਈ ਕਨ੍ਹਈਆ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਹਿਲੀ ਵਾਰੀ ਸਭ ਤੋਂ ਪਹਿਲਾਂ ਸ਼ਰਨ ਵਿੱਚ ਆਏ, ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਹੈ, ਆਣ ਕੇ ਨਮਸਕਾਰ ਕੀਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੁਝ ਨਹੀਂ ਕਿਹਾ, ਇੱਕ ਗੱਲ ਕਹੀ। ਲਾਗੇ ਗਾਗਰ ਪਈ ਸੀ, ਕਹਿੰਦੇ ਜਾ ਜਾ ਕੇ ਸਤਲੁਜ ਤੋਂ ਪਾਣੀ ਦੀ ਭਰ ਕੇ ਲੈ ਕੇ ਆ। ਗਏ ਭਾਈ ਕਨ੍ਹਈਆ ਜੀ ਲੈ ਕੇ ਆਏ, ਭਰ ਕੇ ਲੈ ਕੇ ਆਏ ਤੇ ਲਿਆ ਕੇ ਗਾਗਰ ਰੋੜ ਦਿੱਤੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਫੜੀ ਗਾਗਰ ਜ਼ਮੀਨ ਤੇ ਰੋੜ ਦਿੱਤੀ, ਫੇਰ ਤੋੜ ਦਿੱਤਾ। ਸਾਰਾ ਦਿਨ ਇਉਂ ਖੇਡ ਚੱਲਦੀ ਰਹੀ। ਉਹ ਗਾਗਰ ਭਰ ਕੇ ਲਿਆਉਂਦਾ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਣੀ ਦੀ ਗਾਗਰ ਫੜਦੇ ਆ, ਕਦੀ ਆਪਣੇ ਚਰਨਾਂ ਤੇ ਸੁੱਟ ਲੈਂਦੇ ਤੇ ਕਦੀ ਆਸੇ-ਪਾਸੇ ਛਿੜਕਾ ਦਿੰਦੇ ਆ। ਤੇ ਵਿਦਵਾਨ ਕਹਿੰਦੇ, ਕਈ ਕਹਿੰਦੇ ਤਿੰਨ ਦਿਨ ਖੇਡ ਚੱਲੀ, ਕਈ ਕਹਿੰਦੇ ਸੱਤ ਦਿਨ ਲਗਾਤਾਰ ਇਵੇਂ ਚੱਲਿਆ। ਸਤਵਾਂ ਦਿਨ ਜਦੋਂ ਆਇਆ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪੁੱਛਦੇ, ਕਹਿੰਦੇ ਭਾਈ ਕਨ੍ਹਈਆ ਤੈਨੂੰ ਅਸੀਂ ਤੋਰ ਦਿੰਨੇ ਆ ਗਾਗਰ ਲੈ ਕੇ, ਤੂੰ ਚੱਲ ਜਾਂਦਾ, ਪਾਣੀ ਲਿਆ ਲਿਆਉਣਾ, ਅਸੀਂ ਰੋੜ ਦਿੰਨੇ ਆ, ਤੂੰ ਪੁੱਛਦਾ ਨਹੀਂ ਕਿ ਸਤਿਗੁਰੂ ਇਉਂ ਕਿਉਂ ਕਰਦੇ ਆ?
ਤੂੰ ਪੁੱਛਦਾ ਨਹੀਂ ਹੈ। ਤੇ ਭਾਈ ਕਨ੍ਹਈਏ ਨੇ ਪਤਾ ਕੀ ਗੱਲ ਕਹੀ? ਗਲ ਵਿੱਚ ਪੱਲੂ ਪਾਇਆ, ਕਹਿੰਦਾ ਸਤਿਗੁਰੂ ਮੈਂ ਤੇਰਾ ਸੇਵਕ ਬਣਨ ਵਾਸਤੇ ਆਇਆ ਹਾਂ, ਤੇ ਜਿਹੜਾ ਸੇਵਕ ਹੁੰਦਾ ਉਹ ਗੁਲਾਮ ਹੁੰਦਾ ਹੈ। ਸਤਿਗੁਰੂ ਮੇਰਾ ਕੰਮ ਹੈ ਤੇਰਾ ਹੁਕਮ ਮੰਨਣਾ ਤੇ ਤੇਰਾ ਕੰਮ ਹੈ ਹੁਕਮ ਕਰਨਾ। ਸੇਵਕ ਦੀ ਇਹ ਮਰਜ਼ੀ ਨਹੀਂ ਕਿ ਸੇਵਕ ਪੁੱਛੇ ਕਿ ਇਹ ਕਿਉਂ ਕਰਦੇ ਆ। ਗੁਰ ਕੀ ਆਗਿਆ ਭਾਨੀ, ਗੁਰੂ ਦੇ ਹੁਕਮ ਵਿੱਚ ਰਹਿ ਕੇ। ਦਾਸ ਅਰਜ਼ ਕਰ ਰਿਹਾ, ਜੇ ਬੰਦਗੀ ਕਰਨੀ ਹੈ ਸਮਰਪਣ ਤੋਂ ਬਿਨਾਂ ਨਹੀਂ, ਪਹਿਲਾਂ ਮੈਂ ਮਿਟਾਉਣੀ ਪਵੇਗੀ, ਆਪਾ ਨਿਸ਼ਾਵਰ ਕਰਨਾ ਪਵੇਗਾ। ਜੇ ਸੇਵਾ ਕਰਨੀ ਹੈ ਤਾਂ ਵੀ ਆਪਾ ਨਿਸ਼ਾਵਰ ਕਰਨਾ ਪਵੇਗਾ। ਤੇ ਸ਼ਹੀਦਾਂ ਦੀ ਤੇ ਗੱਲ ਹੀ ਆਪੇ ਸਮਰਪਣ ਤੋਂ ਬਿਨਾਂ ਨਹੀਂ ਹੈ। ਇੱਥੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਸਮਰਪਣ ਹੈ। ਦਾਸ ਨੇ ਕੱਲ ਅਰਜ਼ ਕੀਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ। ਦੁਨੀਆ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜਿਸ ਰਾਜ ਦੀ ਗੱਲ ਕਰਦੇ ਨਾ, ਸਭ ਖਾਲੀ ਬੁੱਠੀਆਂ ਇਹ ਹੋਵਾ ਹਲੀਮੀ ਰਾਜ ਜੀਓ। ਦੁਨੀਆ ਹਲੀਮੀ ਰਾਜ ਦੀਆਂ ਗੱਲਾਂ ਕਰਦੀ ਹੈ, ਪਰ ਭਾਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹ ਰਾਜ ਕਰਕੇ ਦੱਸਿਆ ਹੈ। ਹਲੀਮੀ ਰਾਜ ਕੀ ਹੁੰਦਾ ਹੈ? ਜਿਹਦੇ ਵਿੱਚ ਕਦੀ ਕੋਈ ਦੁੱਖ ਨਾ ਹੋਵੇ। ਜਿਸ ਰਾਜ ਦੀ ਗੱਲ ਭਗਤ ਰਵਿਦਾਸ ਜੀ ਕਰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।
ਤਰਸ ਜਵਾਲ।
ਜਿਹਦੇ ਰਾਜ ਨੂੰ ਹਿੰਦੂ ਵੀ ਮੰਦਰ ਵਿੱਚ ਖਲੋ ਕੇ ਕਹਿੰਦਾ ਕਿ ਇਹ ਰਾਜ ਸਲਾਮਤ ਰਹਿਣਾ ਚਾਹੀਦਾ ਹੈ, ਮੁਸਲਮਾਨ ਵੀ ਕਹਿੰਦਾ ਮਸਜਿਦ ਵਿੱਚ ਜਾ ਕੇ, ਸਿੱਖ ਤਾਂ ਕਹਿੰਦਾ ਹੀ ਹੈ। ਤੇ ਸਮਰਪਣ ਪਤਾ ਕਿਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਦਾ? ਦਾਸ ਅਰਜ਼ ਕਰੇ, ਸਮਰਪਣ ਕਿਹੋ ਜਿਹਾ ਹੈ? ਨਿਜ਼ਾਮ ਹੈਦਰਾਬਾਦ ਉਹਦੀ ਮਦਦ ਕੀਤੀ ਮਹਾਰਾਜਾ ਰਣਜੀਤ ਸਿੰਘ ਨੇ। ਉਹ ਬਹੁਤ ਹੀਰਿਆਂ ਰਤਨਾਂ ਨਾਲ ਕੀਮਤੀ ਚੰਦੋਵਾ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉਹਨੇ ਭੇਟ ਕੀਤਾ। ਜਦੋਂ ਦਰਬਾਰੀਆਂ ਨੇ ਚ ਚੰਦੋਵਾ ਲਾਇਆ, ਮਹਾਰਾਜਾ ਰਣਜੀਤ ਸਿੰਘ ਨੇ ਆਣ ਕੇ ਦੇਖਿਆ ਤੇ ਕਹਿੰਦਾ ਇਹ ਚੰਦੋਵਾ, ਕਹਿੰਦੇ ਇਹ ਨਿਜ਼ਾਮ ਹੈਦਰਾਬਾਦ ਨੇ ਭੇਟ ਕੀਤਾ ਹੈ। ਤੇ ਕਹਿੰਦਾ ਇਹ ਕੀਮਤੀ ਚੰਦੋਵਾ ਮੇਰੇ ਵਾਸਤੇ ਨਹੀਂ, ਇਹ ਗੁਰੂ ਰਾਮਦਾਸ ਦੇ ਦਰ ਤੇ ਚਾਹੀਦਾ ਹੈ।
ਸਤਿ ਸ੍ਰੀ ਅਕਾਲ।
ਉਸੇ ਵੇਲੇ ਉਹ ਚੰਦੋਵਾ ਲਾਇਆ ਤੇ ਦਰਬਾਰ ਸਾਹਿਬ ਜਾ ਕੇ ਭੇਟਾ ਕੀਤਾ। ਪਰ ਉਹ ਚੰਦੋਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਲਾਉਣ ਨਹੀਂ ਦਿੱਤਾ ਗਿਆ, ਕਿਉਂਕਿ ਉਹ ਚੰਦੋਵਾ ਪਹਿਲਾਂ ਲੱਗ ਚੁੱਕਾ ਸੀ ਔਰ ਬਹੁਤ ਸਮਾਂ ਉਹ ਚੰਦੋਵਾ ਰਿਹਾ। ਚੁਰਾਸੀ ਦੇ ਵਿੱਚ ਜਦੋਂ ਦਰਬਾਰ ਸਾਹਿਬ ਅਟੈਕ ਹੋਇਆ, ਉਦੋਂ ਉਹ ਚੋਵਾ ਚੰਦੋਵਾ ਸੜ ਕੇ ਸਵਾਹ ਹੋ ਗਿਆ। ਪੁੱਤਰ ਦਾ ਵਿਆਹ ਹੈ, ਕੀਮਤੀ ਸਿਹਰਾ ਬਣਾਇਆ ਗਿਆ।
ਹੀਰਿਆਂ ਹੀਰੇ ਜੜੇ ਗਏ ਉਹਦੀ ਉੱਤੇ। ਜਦੋਂ ਦੇਖਿਆ ਸਿਹਰਾ ਲਾਉਣ ਲੱਗੇ, ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਇਹ ਮੇਰੇ ਪੁੱਤਰ ਦੇ ਸਿਰ ਤੇ ਨਹੀਂ, ਇਹ ਕੀਮਤੀ ਸਿਹਰਾ ਗੁਰੂ ਰਾਮਦਾਸ ਦੇ ਦਰ ਤੇ ਚਾਹੀਦਾ ਹੈ। ਆਹ ਵੈ ਸਮਰਪਣ, ਇਹ ਹੈ ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਵੀ ਤੇਰਾ ਹੀ ਸਾਰਾ ਕੁਛ। ਤੇ ਜਿਸ ਸ਼ਹੀਦੀ ਅਸੀਂ ਗੱਲ ਕਰਦੇ ਹਾਂ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਦਾ ਪਤਾ ਕੈਸਾ ਸਮਰਪਣ ਹੈ, ਇਹ ਵਿਚਾਰ ਕਰਨੀ ਅਸੀਂ ਹੁਣ। ਬਾਬਾ ਬੰਦਾ ਸਿੰਘ ਜੀ ਬਹਾਦਰ ਰਜੌਰੀ ਪਿੰਡ ਦੇ ਵਿੱਚ ਇਹ ਪੈਦਾ ਹੋਇਆ, ਪੁੰਛ ਜ਼ਿਲ੍ਹੇ ਦੇ ਵਿੱਚ। ਰਾਜਪੂਤ ਘਰਾਨਾ ਸੀ। ਬਚਪਨ ਵਿੱਚੋਂ ਸ਼ਿਕਾਰ ਖੇਡਦਾ ਹੈ। ਸ਼ਿਕਾਰ ਖੇਡਦਿਆਂ ਖੇਡਦਿਆਂ ਇੱਕ ਹਿਰਨੀ ਦਾ ਸ਼ਿਕਾਰ ਹੋਇਆ ਤੇ ਉਹ ਹਿਰਨੀ ਸੀ ਗਰਭਵਤੀ, ਗਰਭਵਤੀ ਸੀ। ਤੀਰ ਮਾਰਿਆ, ਤੀਰ ਜਾ ਕੇ ਪੇਟ ਵਿੱਚ ਵੱਜਾ, ਪੇਟ ਚੀਰਿਆ ਗਿਆ। ਦੋ ਬੱਚੇ ਸਨ, ਅੱਖਾਂ ਦੇ ਸਾਹਮਣੇ ਤੜਪ ਕੇ ਮਰ ਗਏ। ਉਸ ਦਿਨ ਇਹਨੇ ਤੀਰ ਕਮਾਨ ਸੁੱਟ ਦਿੱਤਾ, ਕਹਿੰਦਾ ਅੱਜ ਤੋਂ ਬਾਅਦ ਸ਼ਿਕਾਰ ਨਹੀਂ ਖੇਡਣਾ। ਇਹਨਾਂ ਦੇ ਪਿੰਡ ਵਿੱਚ ਇੱਕ ਸਾਧੂ ਆਇਆ ਜਿਹਦਾ ਨਾਮ ਜਾਨਕੀ ਦਾਸ ਲਿਖਿਆ ਹੈ। ਤਿੰਨ ਗੁਰੂ ਜੀ ਇਹਨੇ ਧਾਰਨ ਕੀਤੇ, ਮੈਂ ਬਹੁਤ ਛੋਟ ਵਿੱਚ ਅਰਜ਼ ਕਰਾਂਗਾ। ਜਾਨਕੀ ਦਾਸ, ਦੂਜਾ ਇਹਦਾ ਗੁਰੂ ਜਿਹਦਾ ਨਾਮ ਹੁੰਦਾ ਰਾਮ ਜੀ ਦਾਸ, ਮਾਪਿਆਂ ਨੇ ਰਾਮ ਰੱਖਿਆ ਸੀ ਲక్ష్ਮਣ ਦਾਸ। ਜਦੋਂ ਉਹਨਾਂ ਦੀ ਸੰਗਤ ਵਿੱਚ ਗਿਆ ਉਹਨਾਂ ਨੇ ਨਾਮ ਰੱਖ ਦਿੱਤਾ ਮਾਧੋ ਦਾਸ ਵੈਰਾਗੀ। ਤੀਜਾ ਹੁੰਦਾ ਔਗੜਨਾਥ। ਹੁਣ ਜਿਹੋ ਜਿਹਾ ਗੁਰੂ ਹੈ ਉਹੋ ਜਿਹਾ ਸਿੱਖ ਹੋਣਾ ਹੈ, ਉਹੋ ਜਿਹਾ ਚੇਲਾ ਹੋਣਾ ਹੈ। ਜੇ ਗੁਰੂ ਸਵਾਹ ਮਲਦਾ ਤੇ ਸੇਵਕ ਨੇ ਵਿੱਚ ਸਵਾਹ ਮਲਣੀ ਹੈ। ਜੇ ਗੁਰੂ ਰਿੱਧੀਆਂ ਸਿੱਧੀਆਂ ਦੇ ਦੀ ਦੀ ਆਰਾਧਨਾ ਕਰਦਾ ਤੇ ਚੇਲੇ ਨੇ ਵੀ ਉਹੀ ਕਰਨੀ ਹੈ। ਜਿਹਦੇ ਕੋਲ ਜੋ ਹੈ ਉਹੀ ਕੁਛ ਦੇਣਾ ਹੈ। ਹੁਣ ਇੱਥੇ ਇੱਕ ਗੱਲ ਮੈਨੂੰ ਫਿਰ ਚੇਤਾ ਆ ਗਈ। ਇੱਕ ਦਿਨ ਨਾ ਭਾਈ ਜਸਵੰਤ ਸਿੰਘ ਜੀ ਜਿਹੜੇ ਮੰਜੀ ਸਾਹਿਬ ਵਾਲੇ ਆ, ਉਹ ਕਥਾ ਕਰ ਰਹੇ ਸਨ, ਸ਼ਾਇਦ ਤੁਸੀਂ ਵੀ ਉਹ ਗੱਲ ਸੁਣੀ ਹੋਵੇਗੀ।
ਵਾਹਿਗੁਰੂ।
ਉਹ ਕਹਿੰਦੇ ਕੋਈ ਗੁਰਮੁਖ ਪਿਆਰਾ ਸੀ, ਹੈ ਸੀ ਅੰਮ੍ਰਿਤਧਾਰੀ। ਅੰਮ੍ਰਿਤ ਛਕ ਲੈਣਾ ਗੱਲ ਕੁਛ ਹੋਰ ਹੈ ਤੇ ਅੰਮ੍ਰਿਤਧਾਰੀ ਹੋ ਜਾਣਾ ਗੱਲ ਕੁਛ ਹੋਰ ਹੈ। ਛਕਦੇ ਬਹੁਤੇ ਨੇ, ਅੰਮ੍ਰਿਤਧਾਰੀ ਵਿਰਲੇ ਹੁੰਦੇ ਨੇ। ਧਾਰੀ ਦਾ ਮਤਲਬ ਅੰਮ੍ਰਿਤ ਦੇ ਗੁਣ ਧਾਰਨ ਕਰ ਲੈਣੇ। ਜਿਹੜਾ ਅੰਮ੍ਰਿਤ ਦੇ ਗੁਣ ਧਾਰਨ ਕਰ ਲੈਂਦਾ ਹੈ, ਸੱਚ ਜਾਣਿਓ ਉਹ ਬੰਦ ਬੰਦ ਵੀ ਕੱਟਿਆ ਜਾਂਦਾ, ਪਰ ਕਦੀ ਉਹ ਸਿਧਾਂਤਾਂ ਤੋਂ ਮੂਨਕਰ ਨਹੀਂ ਹੁੰਦਾ। ਉਹ ਨਹੀਂ ਮੁਨਕਰ ਹੁੰਦਾ, ਉਬਲਦੀ ਦੇਗ ਵਿੱਚ ਵੀ ਵਾਲਿਆ ਜਾਏਗਾ। ਅੰਮ੍ਰਿਤ ਛਕਿਆ, ਕਹਿੰਦੇ ਕੋਈ ਦੁੱਖ ਆ ਗਿਆ ਤੇ ਕਿਸੇ ਸਿਰ ਫੇਰਨ ਵਾਲੇ ਕੋਲ ਚਲ ਗਿਆ। ਆਮ ਤੌਰ ਤੇ ਅਸੀਂ ਚੱਲ ਜਾਂਦੇ ਹਾਂ ਜਦੋਂ ਦੁੱਖ ਹੁੰਦਾ, ਡਰਦੇ ਹਾਂ ਅਸੀਂ।
ਪਰ ਸਿੱਖ ਇਹੋ ਜਿਹਾ ਨਹੀਂ ਹੁੰਦਾ। ਸਿੱਖ ਹੁੰਦਾ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ।
ਸੂਖ ਮਨਾਈ।
ਇਹ ਸਿੱਖੀ ਹੈ, ਇਹ ਗੁਰੂ ਨੂੰ ਪਿਆਰ ਕਰਨ ਵਾਲਿਆਂ ਦੀ ਗੱਲ ਹੈ। ਆਹ ਜਿਹੜਾ ਅਸੀਂ ਹੁਣ ਸ਼ਬਦ ਪੜ੍ਹਨ ਲੱਗੇ ਸੀ ਨਾ, ਇਹ ਪੜ੍ਹਨਾ ਸੀ, Moo Laalan Sio Preeth Banee ਤੋਰੀ ਨਾ ਤੂਟੈ ਛੋਰੀ ਨਾ ਛੂਟੈ। ਜਿਨ੍ਹਾਂ ਦੀ ਪ੍ਰੀਤ ਗੁਰੂ ਨਾਲ ਬਣ ਜਾਂਦੀ ਹੈ, ਦੁਨੀਆ ਦੀ ਕੋਈ ਤਾਕਤ ਉਹ ਪ੍ਰੀਤ ਤੋੜ ਨਹੀਂ ਸਕਦੀ ਤੇ ਨਾ ਕੋਈ ਗੁਰੂ ਨਾਲੋਂ ਸਾਨੂੰ ਉਹਨੂੰ ਅਲੱਗ ਕਰ ਸਕਦਾ ਹੈ। ਐਸੀ ਮਾਧੋ ਖਿੰਚ ਤਨੀ।
ਖਿੰਚ ਤਨੀ।
ਕਹਿੰਦੇ ਵੀ ਉਹ ਚਲ ਗਿਆ ਕਿ ਸਿਰ ਫੇਰਨ ਵਾਲੇ ਕੋਲ, ਉਹਨੇ ਸਵਾਹ ਦਿੱਤੀ, ਜਿਹਨੂੰ ਅਸੀਂ ਆਮ ਤੌਰ ਤੇ ਕੀ ਕਹਿੰਦੇ ਆ ਜੀ, ਬਭੂਤੀ, ਉਹ ਦੇ ਦਿੱਤੀ। ਤੇ ਉਹ ਸਿੰਘ ਸਾਹਿਬ ਜਸਵੰਤ ਸਿੰਘ ਜੀ ਕਹਿੰਦੇ ਕਹਿੰਦੇ ਉਹ ਜੋ ਵਿਭੂਤੀ ਦਿੱਤੀ, ਉਹ ਕਹਿੰਦਾ ਇਹਨੂੰ ਖਾ ਲੈ। ਕਹਿੰਦਾ ਮੈਂ ਉਹਨੇ ਖਾ ਲਈ, ਖਾ ਕੇ ਤੇ ਆਣ ਕੇ ਕਹਿੰਦੇ ਮੈਨੂੰ ਕਹਿੰਦਾ ਮਹਾਰਾਜਾ ਉਹ ਸਿੰਘ ਸਾਹਿਬ ਜਸਵੰਤ ਸਿੰਘ ਜੀ ਕਹਿੰਦੇ ਕਹਿੰਦੇ ਆਣ ਕੇ ਸਾਨੂੰ ਕਹਿੰਦਾ ਕਿ ਮੈਨੂੰ ਜੀ ਉਹਨੇ ਸੁਆਹ ਖਵਾ ਦਿੱਤੀ। ਕਹਿੰਦੇ ਮੈਂ ਕਿਹਾ ਜੇ ਗੁਰੂ ਨੂੰ ਛੱਡ ਕੇ ਜਾਵੇਂਗਾ ਤੇ ਮੂੰਹ ਵਿੱਚ ਸੁਆਹ ਹੀ ਪੈਣੀ ਹੈ, ਸੁਆਹ ਹੀ ਪੈਣੀ ਹੈ ਜੇ ਗੁਰੂ ਨੂੰ ਛੱਡ ਕੇ ਜਾਵੇਂਗਾ। ਇਹ ਗੁਰੂ ਹੀ ਹੈ ਜਿਹੜਾ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਦਿੰਦਾ ਹੈ। ਇੱਥੇ ਇਹ ਗੁਰੂ ਹੀ ਹੈ ਜਿੱਥੇ ਆਣ ਕੇ ਛੱਤੀ ਪ੍ਰਕਾਰ ਦੇ ਭੋਜਨ ਮਿਲਦੇ ਨੇ। ਜਦੋਂ ਗੁਰੂ ਨੂੰ ਛੱਡ ਕੇ ਜਾਵਾਂਗੇ ਖੁਆਰੀ ਪੱਲੇ ਪਵੇਗੀ। ਤਿੰਨ ਗੁਰੂ ਧਾਰਨ ਕੀਤੇ ਜੀ ਇਹਨੇ, ਪਰ ਫਿਰ ਐਸਾ ਸਮਾਂ ਆਇਆ, ਭਾਈ ਸਾਹਿਬ ਜੀ ਸੁਣਾ ਰਹੇ ਸਨ ਪਹਿਲਾਂ, ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਗਏ ਨੰਦੇੜ ਦੀ ਧਰਤੀ ਤੇ। ਆਪਾਂ ਇੱਥੋਂ ਹੁਣ ਸ਼ੁਰੂ ਕਰਦੇ ਹਾਂ। ਨੰਦੇੜ ਦੀ ਧਰਤੀ ਤੇ ਗਏ, ਰਿੱਧੀਆਂ ਸਿੱਧੀਆਂ ਇਹਨੇ ਬਹੁਤ ਹਾਸਲ ਕੀਤੀਆਂ। ਤੇ ਮਜ਼ਾਕ ਇਹ ਬਣਾਉਂਦਾ ਸੀ, ਕੋਈ ਜੇ ਕੋਈ ਸਾਧੂ ਆ ਜਾਂਦਾ ਹੈ, ਇਹਨੇ ਪਲੰਘ ਤੇ ਬਿਠਾਉਣਾ ਤੇ ਰਿੱਧੀਆਂ ਸਿੱਧੀਆਂ ਦੇ ਨਾਲ ਪਲੰਘ ਉਲਟਾ ਦੇਣਾ ਮਾਧੋ ਦਾਸ ਵੈਰਾਗੀ ਨੇ, ਤੇ ਇਹਦੇ ਚੇਲਿਆਂ ਨੇ ਤੇ ਇਹਨਾਂ ਨੇ ਮੁੜ ਕੇ ਤਾੜੀ ਮਾਰ ਕੇ ਹੱਸਣਾ। ਪਰ ਦੀਨ ਦੁਨੀਆ ਦੇ ਮਾਲਕ ਮਰਦ ਅਗੰਬੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਦੇ ਵਰਗਾ ਦੁਨੀਆ ਤੇ ਅੱਜ ਤੱਕ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਕੋਈ ਨਹੀਂ ਹੋਣਾ ਦੁਨੀਆ ਤੇ। ਫਿਰ ਇੱਕ ਗੱਲ ਮੈਨੂੰ ਚੇਤਾ ਆ ਗਈ, ਮੈਂ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ ਦੀ ਗੱਲ ਚੱਲੀ, ਮੈਂ ਇੱਕ ਗੱਲ ਆਪ ਜੀ ਨਾਲ ਸਾਂਝੀ ਕਰ ਦੇਵਾਂ। ਡਾਕਟਰ ਜਸਵੰਤ ਸਿੰਘ ਨੇਕੀ, ਤੁਸੀਂ ਨਾਂ ਸੁਣਿਆ ਹੋਵੇਗਾ। ਕਹਿੰਦੇ ਵੀ ਨੇਕੀ, ਡਾਕਟਰ ਜਸਵੰਤ ਸਿੰਘ ਨੇਕੀ ਨਾ ਇੱਕ ਦਿਨ nitnem ਦੀਆਂ ਪਾਵਨ ਬਾਣੀਆਂ ਦਾ ਪਾਠ ਕੀਤਾ ਤੇ ਅਰਦਾਸ ਕਰਨ ਲੱਗਾ, ਤੇ ਅਰਦਾਸ ਕਰਦਿਆਂ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਬੜੇ ਪਿਆਰੇ ਪਿਆਰੇ ਲਫ਼ਜ਼, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਹੁੰਦਾ ਹੈ, ਗੁਰੂ ਕਲਗੀਧਰ ਪਾਤਸ਼ਾਹ, ਫੌਜਾਂ ਵਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ, ਇਹ ਲਫ਼ਜ਼ ਵਰਤੇ। ਤੇ ਜਸਵੰਤ ਸਿੰਘ ਨੇ ਕੀ ਕਹਿੰਦਾ, ਜਦੋਂ ਮੈਂ ਅਰਦਾਸ ਕੀਤੀ ਮੇਰੇ ਪਿਤਾ ਜੀ ਕੋਲ ਆ ਗਏ। ਪਿਤਾ ਜੀ ਆਣ ਕੇ ਕਹਿੰਦੇ, ਪੁੱਤਰ ਤੂੰ ਧੰਨ ਗੁਰੂ ਗੋਬਿੰਦ ਸਿੰਘ ਦੀ ਉਸਤਤ ਵਿੱਚ ਬੜੇ ਲਫ਼ਜ਼ ਵਰਤੇ, ਪਰ ਪੁੱਤਰ ਜਿਹੜਾ ਲਫ਼ਜ਼ ਵਰਤਣਾ ਚਾਹੀਦਾ ਸੀ ਉਹ ਨਹੀਂ ਵਰਤਿਆ।
ਕਹਿੰਦੇ ਮੇਰੇ ਹੱਥ ਜੁੜ ਗਏ, ਪਿਤਾ ਜੀ ਦੱਸੋ ਵੀ ਕਿਹੜਾ ਲਫ਼ਜ਼ ਜਿਹੜਾ ਮੇਰੇ ਕੋਲ ਨਹੀਂ ਵਰਤਿਆ ਗਿਆ। ਕਹਿੰਦੇ ਪੁੱਤਰ ਤੂੰ ਕਿਹਾ ਨੀਲੇ ਦੇ ਸ਼ਾਹ ਸਵਾਰ, ਯਾਦ ਰੱਖ ਘੋੜਿਆਂ ਦੀ ਸਵਾਰੀ ਕੋਈ ਵੀ ਕਰ ਸਕਦਾ ਹੈ। ਤੂੰ ਕਿਹਾ ਫੌਜਾਂ ਬਾਜਾਂ ਵਾਲੇ, ਇਸ ਦੁਨੀਆ ਤੇ ਫੌਜਾਂ ਕੋਈ ਵੀ ਰੱਖ ਸਕਦਾ ਹੈ, ਬਾਜ ਕੋਈ ਵੀ ਰੱਖ ਸਕਦਾ ਹੈ। ਪੁੱਤਰ ਇੱਕ ਗੱਲ ਯਾਦ ਰੱਖ, ਜੇ ਕਹਿਣਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਰਬੰਸ ਦਾਨੀ ਕਿਹਾ ਕਰ, ਕਿਉਂਕਿ ਸਰਬੰਸ ਦਾਨੀ ਦੁਨੀਆ ਤੇ ਇੱਕੋ ਹੀ ਹੈ, ਦੂਜਾ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੂਜਾ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਗਏ, ਪਲੰਘ ਤੇ ਬਿਰਾਜਮਾਨ ਹੋਏ। ਇਹਨੇ ਟਿੱਲ ਲਾ ਲਿਆ ਜੀ ਰਿੱਧੀਆਂ ਸਿੱਧੀਆਂ ਨਾਲ, ਵੀਰ ਇਹਨੇ ਬੱਸ ਵਿੱਚ ਕੀਤੇ ਸਨ, ਟਿੱਲ ਲਾ ਲਿਆ ਪਰ ਪਲੰਘ ਨਾ ਹਿੱਲਿਆ। ਇਹ ਉਸ ਵੇਲੇ ਆਪਣੇ ਡੇਰੇ ਵਿੱਚ ਨਹੀਂ, ਝਾੜੀਆਂ ਵਿੱਚ ਜਾ ਕੇ ਬੈਠਾ। ਜਦੋਂ ਆਇਆ ਵੀ ਇਹ ਕੌਣ ਹੈ ਵੀ ਜਿਹਤੇ ਮੇਰੀਆਂ ਰਿੱਧੀਆਂ ਸਿੱਧੀਆਂ ਜੰਤਰ ਮੰਤਰ ਅਸਰ ਨਹੀਂ ਕਰਦੇ। ਤੇ ਸਿੱਖਾ, ਜਿਸ ਗੁਰੂ ਦਾ ਤੂੰ ਸਿੱਖ ਹੈ, ਜੇ ਕਿਤੇ ਤੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਪੜ੍ਹਨ ਲੱਗ ਜਾਵੇਂ ਤੇ ਗੁਰੂ ਦੀ ਬਾਣੀ ਤੋਂ ਉੱਪਰ ਦੁਨੀਆ ਦਾ ਕੋਈ ਮੰਤਰ ਨਹੀਂ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਤੇਰੇ ਤੇ ਵੀ ਦੁਨੀਆ ਦਾ ਕੋਈ ਜੰਤਰ ਮੰਤਰ ਅਸਰ ਨਹੀਂ ਕਰੇਗਾ। ਉਦੋਂ ਹੀ ਕਰਦਾ ਹੈ ਜਦੋਂ ਤੂੰ ਬਾਣੀ ਤੋਂ ਦੂਰ ਹੁੰਦਾ ਹੈ, ਬਾਣੀ ਤੋਂ ਟੁੱਟਦਾ ਹੈ। ਆ ਗਿਆ, ਆਣ ਕੇ ਬੈਠ ਗਿਆ, ਪੁੱਛਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਤੁਸੀਂ ਕੌਣ ਹੋ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੈਨੂੰ ਪਤਾ ਹੈ ਅਸੀਂ ਕੌਣ ਹੈ? ਕਹਿੰਦਾ ਮੈਨੂੰ ਪਤਾ ਹੈ। ਕਹਿੰਦੇ ਹਾਂ ਤੈਨੂੰ ਪਤਾ ਹੈ, ਆਪਣੇ ਅੰਦਰ ਦੇਖ, ਅੰਤਰਮੁਖੀ ਹੋ। ਫੇਰ ਪੁੱਛ, ਫੇਰ ਨੇਤਰ ਬੰਦ ਕਰਦਾ, ਜਦੋਂ ਅੱਖਾਂ ਖੋਲੀਆਂ ਫਿਰ ਕਹਿੰਦਾ ਕਿਤੇ ਗੁਰੂ ਗੋਬਿੰਦ ਸਿੰਘ ਹੋ ਤੁਸੀਂ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਾਂ ਅਸੀਂ ਗੁਰੂ ਗੋਬਿੰਦ ਸਿੰਘ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੂੰ ਕੌਣ? ਕਹਿੰਦਾ ਮੈਂ ਤੁਹਾਡਾ ਬੰਦਾ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਤੂੰ ਬੰਦਾ ਹੈ ਫਿਰ ਬੰਦਿਆਂ ਵਾਲੇ ਕੰਮ ਕਰ, ਜੇ ਬੰਦਾ ਹੈ ਤੇ ਬੰਦਿਆਂ ਵਾਲੇ ਕੰਮ ਕਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਬੰਦਿਆਂ ਵਾਲੇ ਕੰਮ ਕਰ ਜੋ ਬੰਦੇ ਜੋ ਬੰਦਿਆਂ ਦੇ ਕਰਨ ਦਾ ਫਰਜ਼ ਹੈ। ਕਹਿੰਦਾ ਮਹਾਰਾਜ ਮੇਰਾ ਡੇਰਾ ਭਿੱਟ ਦਿੱਤਾ, ਤੁਹਾਡੇ ਸਿੰਘਾਂ ਨੇ ਇੱਥੇ ਬੱਕਰੇ ਝਟਕਾ ਦਿੱਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੱਸ ਤੇਰਾ ਡੇਰਾ ਹੈ ਕਿਹੜੀ ਧਰਤੀ ਤੇ? ਕਹਿੰਦਾ ਹਿੰਦੁਸਤਾਨ ਦੀ। ਕਹਿੰਦੇ ਫਿਰ ਮਾਧੋ ਦਾਸ ਤੇਰਾ ਡੇਰਾ ਪਵਿੱਤਰ ਕਿਵੇਂ ਹੋ ਗਿਆ? ਤੂੰ ਇੱਥੇ ਬੱਕਰਿਆਂ ਦੇ ਲਹੂ ਡੋਲਣ ਦੀ ਗੱਲ ਕਰਦਾ, ਜਿਸ ਧਰਤੀ ਦੇ ਉੱਪਰ ਸੱਤ ਤੇ ਨੌ ਸਾਲ ਦੇ ਮਾਸੂਮ ਬੱਚਿਆਂ ਦਾ ਲਹੂ ਡੁੱਲਿਆ ਹੋਵੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਗੱਲ ਕਰਦੇ ਆ, ਫਿਰ ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਆ, ਤੇਰਾ ਡੇਰਾ ਕਿਵੇਂ ਪਵਿੱਤਰ ਹੋ ਸਕਦਾ ਹੈ? ਫਿਰ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਕਹਿੰਦਾ ਸਤਿਗੁਰੂ ਸਿਰ ਤੇ ਹੱਥ ਰੱਖ, ਮੇਰਾ ਵਿਰਾਗ। ਸਤਿਗੁਰੂ ਨੇ ਵਿਰਾਗ ਪੁਣਾ ਲਾ ਦਿੱਤਾ, ਖੰਡੇ ਬਾਟੇ ਦੀ ਪੋਹਲ ਦਿੱਤੀ, ਨਾਮ ਰੱਖਿਆ ਭਾਈ ਗੁਰਬਖਸ਼ ਸਿੰਘ, ਜਿਹਨੂੰ ਅਸੀਂ ਕਹਿੰਦੇ ਹਾਂ ਬੰਦਾ ਸਿੰਘ ਬਹਾਦਰ। ਬਹਾਦਰ ਉਦੋਂ ਨਾਂ ਨਾਂ ਲੱਗਿਆ ਜਦੋਂ ਉਹਨਾਂ ਨੇ ਬਹਾਦਰੀ ਦਿਖਾਈ।
ਫਿਰ ਐਸੀ ਪ੍ਰੀਤ ਗੁਰੂ ਨਾਲ ਬਣੀ। ਸਾਰੇ ਇਕਾਗਰ ਹੋ ਗਏ, ਇੱਕ ਵਾਰੀ ਇਹ ਸ਼ਬਦ ਸਾਰੇ ਪੜ੍ਹੀਏ, ਕਰੋ ਕਿਰਪਾ ਜੀ। ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ, Moo Laalan Sio Preeth Banee, ਪ੍ਰੀਤ ਬਣੀ। Moo Laalan Sio Preeth Banee, ਪ੍ਰੀਤ ਬਣੀ। ਤੋਰੀ ਨਾ ਟੂਟੈ, ਛੋਰੀ ਨਾ ਛੂਟੈ, ਤੋਰੀ ਨਾ ਟੂਟੈ,
ਛੋਰੀ ਨਾ ਛੂਟੈ।
ਐਸੀ ਮਾਧੋ ਖਿੰਚ ਤਣੀ, ਖਿੰਚ ਤਣੀ, ਐਸੀ ਮਾਧੋ ਖਿੰਚ ਤਣੀ, ਖਿੰਚ ਤਣੀ। ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ, Moo Laalan Sio Preeth Banee, ਪ੍ਰੀਤ ਬਣੀ। Moo Laalan Sio Preeth Banee, ਪ੍ਰੀਤ ਬਣੀ। ਦਿਨਸ ਰੈਨ ਮਨ ਮਾਹੇ ਬਸਤ ਹੈ, ਦਿਨਸ ਰੈਨ ਮਨ
ਮਾਹੇ ਬਸਤ ਹੈ,
ਦਿਨਸ ਰੈਨ ਮਨ ਮਾਹੇ ਬਸਤ ਹੈ। ਤੂੰ ਕਰ ਕਿਰਪਾ ਪ੍ਰਭ ਆਪਣੀ, ਪ੍ਰਭ ਆਪਣੀ। ਤੂੰ ਕਰ
ਕਿਰਪਾ ਪ੍ਰਭ ਆਪਣੀ,
ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਬਲ ਬਲ
ਜਾਉ ਸਿਆਮ ਸੁੰਦਰ ਕੋ।
ਅਕਥ ਕਥਾ ਜਾਂ ਕੀ ਬਾਤ ਸੁਣੀ, ਜਾਂ ਕੀ ਬਾਤ ਸੁਣੀ। ਅਕਥ ਕਥਾ
ਜਾਂ ਕੀ ਬਾਤ ਸੁਣੀ, ਜਾਂ ਕੀ ਬਾਤ ਸੁਣੀ।
ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ ਬਣੀ। Moo Laalan Sio Preeth Banee, ਪ੍ਰੀਤ ਬਣੀ।
Moo Laalan Sio Preeth Banee, Preet Banee। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਤੋਰੀ ਨਾ ਟੂਟੈ
ਛੋਰੀ ਨਾ ਛੂਟੈ,
ਐਸੀ ਮਾਧੋ ਖਿੰਚ ਤਣੀ, ਖਿੰਚ ਤਣੀ। ਐਸੀ ਮਾਧੋ
ਖਿੰਚ ਤਨੀ,
ਖਿੰਚ ਤਣੀ। ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ
ਪ੍ਰੀਤ ਬਣੀ, ਪ੍ਰੀਤ ਬਣੀ।
Moo Laalan Sio Preeth Banee, Preet Banee। Moo Laalan Sio Preeth Banee, Preet Banee। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਜਨ ਨਾਨਕ
ਸਨ ਦਾਸ ਕਹੀਅਤ ਹੈ।
ਮੋਹਿ ਕਰੋ ਕਿਰਪਾ ਠਾਕੁਰ ਆਪਣੀ, ਠਾਕੁਰ ਆਪਣੀ। ਮੋਹਿ ਕਰੋ ਕਿਰਪਾ ਠਾਕੁਰ
ਆਪਣੀ, ਠਾਕੁਰ
ਆਪਣੀ। ਪ੍ਰੀਤ ਬਣੀ, ਪ੍ਰੀਤ ਬਣੀ, ਪ੍ਰੀਤ
ਬਣੀ, ਪ੍ਰੀਤ ਬਣੀ।
Moo Laalan Sio Preeth Banee, Preet Banee। Moo Laalan Sio Preeth Banee, Preet Banee। ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ।
ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ
ਜਾਣੋ ਨੇਰੇ।
ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ।
ਰਾਜ ਨਾ ਚਾਹੋ ਪ੍ਰੀਤ ਨਾ ਚਾਹੋ, ਰਾਜ
ਨਾ ਚਾਹੋ
ਮੁਕਤ ਨਾ ਚਾਹੋ। ਮਨ ਪ੍ਰੀਤ ਚਰਨ ਕਮਲਾਰੇ, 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 ਮਨ ਪ੍ਰੀਤ
ਚਰਨ ਕਮਲਾਰੇ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਤੁਮ ਸਿਉ ਜੋਰ ਅਵਰ ਸੰਗ ਤੋਰੀ।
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 ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪ੍ਰੀਤ ਬਣੀ ਪ੍ਰੀਤ ਬਣੀ ਪ੍ਰੀਤ ਬਣੀ ਪ੍ਰੀਤ ਬਣੀ। Moo Laalan Sio Preeth Banee ਪ੍ਰੀਤ ਬਣੀ। Moo Laalan Sio Preeth Banee ਪ੍ਰੀਤ ਬਣੀ। Moo Laalan Sio Preeth Banee ਪ੍ਰੀਤ ਬਣੀ। ਵਾਹਿਗੁਰੂ।
ਗੁਰੂ।